ਕਿਹੜੀ ਆਜ਼ਾਦੀ ਦੀ ਤੁਸੀਂ ਗੱਲ ਕਰਦੇ ਹੋ? ਹਰ ਦਿਨ ਪੰਜਾਬ ਨੂੰ ਖਤਮ ਕਰਨ ਦੀਆਂ ਵਿਉਂਤਾਂ ਬਣਦੀਆਂ ਰਹਿੰਦੀਆਂ, ਫਿਰ ਵੀ ਅਸੀਂ ਆਜ਼ਾਦ ਹਾਂ। ਪਾਣੀ ਪੰਜਾਬ ਦੇ ਖੋਹੇ ਜਾ ਰਹੇ ਆ, ਯੂਨੀਵਰਸਿਟੀਆਂ ਪੰਜਾਬ ਦੀਆਂ ਖੋਹੀਆਂ ਜਾ ਰਹੀਆਂ, ਮਹਿੰਗਾਈ ਤੇ ਗਰੀਬੀ ਪੀਕ ਤੇ ਆ, ਹੋਸਪਿਟਲ ਸਾਡੇ ਨਹੀਂ ਵਧੀਆ, ਸਿੱਖਿਆ ਸਾਡੇ ਨਹੀਂ ਵਧੀਆ, ਨਸ਼ਾ ਮੁੱਕਦਾ ਨਹੀਂ ਪੰਜਾਬ 'ਚੋਂ। ਜਿਹੜੇ ਅੰਗਰੇਜ਼ਾਂ ਤੋਂ ਆਜ਼ਾਦੀ ਮਿਲੀ ਸੀ, ਉਹਨਾਂ ਅੰਗਰੇਜ਼ਾਂ ਦੇ ਦੇਸ਼ ਜਾਣ ਲਈ ਅੱਜ ਦਾ ਨੌਜਵਾਨ ਮਜਬੂਰ ਹੋਇਆ ਪਿਆ। ਕਿਹੜੇ ਮੂੰਹ ਨਾਲ ਅਸੀਂ ਆਜ਼ਾਦੀ ਦੇ ਭੰਗੜੇ ਪਾਈਏ? ਨਾਲੇ ਜਿਹੜੇ 15 ਅਗਸਤ ਦੀ ਗੱਲ ਤੁਸੀਂ ਕਰਦੇ ਹੋ, ਉਹ ਦਿਨ ਕਿੰਨੀਆਂ ਹੀ ਮਾਵਾਂ ਦੇ ਪੁੱਤ ਵਿਛੜੇ, ਕਿੰਨੇ ਘਰ ਉਜੜੇ, ਕਿੰਨਿਆਂ ਦੇ ਸੁਹਾਗ ਉਹਨਾਂ ਦੀਆਂ ਅੱਖਾਂ ਦੇ ਸਾਹਮਣੇ ਮਾਰੇ ਗਏ। 10 ਲੱਖ ਪੰਜਾਬੀਆਂ ਦੀਆਂ ਲਾਸ਼ਾਂ ਦੇ ਨਾਲ ਰੰਗਿਆ ਹੋਇਆ 15 ਅਗਸਤ ਉਹ ਉਜਾੜੇ ਦਾ ਦਿਨ ਸੀ, ਜੋ ਅੱਜ ਅਸੀਂ ਨੱਚ ਟੱਪ ਕੇ ਬੇਈਮਾਨਾਂ ਦੀਆਂ ਖੁਸ਼ੀਆਂ ਦੇ ਵਿੱਚ ਸ਼ਰੀਕ ਹੋ ਕੇ ਮਨਾਉਂਦੇ ਹਾਂ। ਸਾਡਾ ਦੋਨਾਂ ਪਾਸੇ ਬੈਠੇ ਪੰਜਾਬੀਆਂ ਦਾ ਜਿਹੜਾ ਉਜਾੜਾ ਹੋਇਆ ਸੀ, ਉਹਨੂੰ ਅੱਜ ਵੀ ਸਾਡੇ ਬਜ਼ੁਰਗ ਆਜ਼ਾਦੀ ਵਾਲਾ ਨਹੀਂ, ਉਜਾੜੇ ਵਾਲਾ ਸਾਲ ਕਹਿ ਕੇ ਯਾਦ ਕਰਦੇ ਆ। 14-15 ਅਗਸਤ ਨੂੰ ਉਸ ਖਿੱਤੇ ਦੇ ਵਿੱਚ ਆਜ਼ਾਦੀ ਦੀ ਨਹੀਂ ਬਲਕਿ ਅੰਨ੍ਹੇ ਰਾਸ਼ਟਰਵਾਦ ਦੀ ਸ਼ੁਰੂਆਤ ਹੋਈ ਸੀ। ਇਸ ਦਿਨ ਨੂੰ ਕੇਵਲ ਤੇ ਕੇਵਲ ਉਜਾੜੇ ਦੇ ਦੁੱਖ ਵਜੋਂ ਮਨਾਇਆ ਜਾ ਸਕਦਾ, ਉਜਾੜੇ ਦੇ ਦੁੱਖ ਵਜੋਂ ਯਾਦ ਕੀਤਾ ਜਾ ਸਕਦਾ, ਇੱਕ ਸੋਗ ਵਜੋਂ ਯਾਦ ਕੀਤਾ ਜਾ ਸਕਦਾ। ਆਜ਼ਾਦੀ ਤਾਂ ਉਹ ਮਨਾ ਸਕਦੇ ਆ ਜਿਨ੍ਹਾਂ ਨੂੰ ਬਿਨਾਂ ਕੋਈ ਨੁਕਸਾਨ ਕਰਵਾਇਆਂ ਰਾਜ ਭਾਗ ਮਿਲ ਗਿਆ ਹੋਵੇ। ਸਾਡੇ ਲਈ ਤਾਂ ਉਹ ਦਿਨ ਤੋਂ ਲੈ ਕੇ ਅੱਜ ਤੱਕ ਕਾਲਾ ਦਿਨ ਹੀ ਆ।